ਦੋਸਤੋ, ਮੈਂ ਤੁਹਾਡੇ ਨਾਲ ਸਾਂਝ ਪਾਉਣ ਲੱਗਾ। ਕਹਿੰਦੇ 12 ਸਾਲ ਦੀ ਔੜ ਝੱਲ ਲਈ ਲੋਕਾਂ ਨੇ ਤੇ 12 ਘੜੀ ਦਾ ਮੀਂਹ ਨਹੀਂ ਝੱਲਿਆ ਗਿਆ। ਆਹ ਦੇਖੋ ਬਰਸਾਤ ਦਾ ਰੁਦਰ ਰੂਪ, ਔਰ ਇੰਨਾ ਮਤਲਬ ਤੇਜ਼ ਹੈ ਬਰਸਾਤ, ਕੋਈ ਕਹਿਣ ਦੀ ਗੱਲ ਨਹੀਂ। ਔਰ ਮੇਰੇ ਪਿੱਛੇ ਤੁਸੀਂ ਦੇਖ ਰਹੇ ਜੇ ਕਿੰਨੇ ਜ਼ੋਰ ਨਾਲ ਬਰਸਾਤ ਆ ਰਹੀ ਹੈ ਔਰ ਇਹਦਾ ਕਿੰਨਾ ਤੇਜ਼ ਕੰਮ ਚੱਲ ਰਿਹਾ। ਬਹੁਤ ਹੀ ਜ਼ਿਆਦਾ ਬਰਸਾਤ ਦਾ ਜਿਹੜਾ ਕੰਮ ਆ, ਇਹ ਬੜੇ ਚਿਰ ਦਾ ਕਹਿਣ ਡਿਆ ਸੀ, ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ। ਔਰ ਅੱਜ ਬਰਸਾਤ ਨੇ ਇਹੋ ਜਿਹੇ ਕੜਾਕੇ ਕੱਢੇ ਆ ਕਿ ਸੱਚੀ ਪੁੱਛੋ ਤੇ ਮੈਨੂੰ ਇਸ ਬਰਸਾਤ ਨੂੰ ਵੇਖ ਕੇ ਬਰਸਾਤ ਤੋਂ ਖੌਫ ਆਉਣ ਲੱਗ ਪਿਆ। ਲਗਾਤਾਰ ਹੋ ਗਏ 3 ਦਿਨ ਰੁਕ ਰੁਕ ਕੇ ਬਾਰਿਸ਼ ਹੁੰਦੀ ਨੂੰ, ਔਰ ਆਹ ਅੱਜ ਜਿਹੜਾ ਬਾਰਿਸ਼ ਆ, ਇਹਦਾ ਰੂਪ ਬਹੁਤ ਖਤਰਨਾਕ ਆ। ਇਸ ਟਾਈਮ ਦੀ ਸਥਿਤੀ ਜਿਹੜੀ ਆਪਾਂ ਵੇਖ ਰਹੇ ਹਾਂ, ਇਹ ਤੁਹਾਨੂੰ ਦੱਸ ਰਿਹਾ, ਇੰਨੀ ਜ਼ਿਆਦਾ ਹੋਈ ਪਈ ਆ। ਤੇ ਆਹ ਦੇਖੋ, ਇਹ ਬੱਦਲ, ਬੱਦਲਾਂ ਦੀ ਬਰਸਾਤ ਔਰ ਕੰਟੀਨਿਊ ਮੇਰੇ ਜਿਹੜੇ ਦੇਖੋ, ਇੱਕ ਐਂ ਆ ਕਿ ਜਿਵੇਂ ਅਸਮਾਨ ਦੇ ਉੱਤੋਂ ਪਾਣੀ ਦੀਆਂ ਕਿਸੇ ਪਹਾੜੀ ਤੋਂ ਵਹਿ ਰਿਹਾ ਹੁੰਦਾ ਨਾ ਪਾਣੀ, ਉਹ ਪੋਜੀਸ਼ਨ ਬਣੀ ਪਈ ਹੈ। ਬਹੁਤ ਹੀ ਤੇਜ਼ ਬਰਸਾਤ, ਬਹੁਤ ਹੀ। ਔਰ ਮਹਾਰਾਜ ਖੈਰ ਹੀ ਕਰੇ ਸੱਚੇ ਪਾਤਸ਼ਾਹ। ਇਸ ਰੂਪ ਤੋਂ ਬਾਰਿਸ਼ ਦੇ।
ਬਹੁਤ ਜ਼ਿਆਦਾ ਤੇਜ਼ ਬਾਰਿਸ਼। ਪਰਮਾਤਮਾ ਸੱਚੇ ਪਾਤਸ਼ਾਹ ਮਿਹਰ ਹੀ ਕਰਨ ਕਿ ਕੀ ਹੁੰਦਾ ਵਾ। ਮਹਾਰਾਜ ਸੱਚੇ ਪਾਤਸ਼ਾਹ ਪਰਮਾਤਮਾ ਦਾ ਵੀ ਅਰਦਾਸ ਕਰੋ ਕਿ ਭਲੀ ਕਰੇ, ਕਿਉਂਕਿ ਅਸੀਂ ਤੇ ਪੱਕੇ ਘਰਾਂ 'ਚ ਬੈਠੇ ਆਂ ਔਰ ਜਿਨ੍ਹਾਂ ਗਰੀਬਾਂ ਦਾ ਵਿਚਾਰਿਆਂ ਦਾ ਕੰਮ ਕਾਰ ਤੇ ਛੱਤਾਂ ਛੁੱਤਾਂ ਨਾਲ ਘਰਾਂ ਦੀਆਂ ਕੰਡੀਸ਼ਨਾਂ ਮਾੜੀਆਂ, ਉਹਨਾਂ ਦੀ ਹਾਲਤ ਥੋੜ੍ਹੀ ਜਿਹੀ ਮਾੜੀ ਹੋ ਜਾਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਚਲੋ ਜੀ, ਘੜੀ ਨਾ ਲਿਆਵੇ ਕਿ ਕਿਸੇ ਨੂੰ ਦੁੱਖ ਆਵੇ। ਬਹੁਤ ਸਾਰਾ ਸ਼ੁਕਰੀਆ ਦੋਸਤੋ, ਬਹੁਤ ਸਾਰਾ ਧੰਨਵਾਦ।